ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹਦੇ ਨੇੜੇ ਬਾਜਾਖਾਨਾ ਰਹਿ ਜਾਂਦਾ। ਵੈਸੇ ਇੱਕ ਪਾਸੇ ਮਲੂਕਾ ਪਿੰਡ ਹੈ, ਨਿਉਰ, ਰਵਾਣਾ ਅਜੀਤ ਸਿੰਘ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਫਰੀਦਕੋਟ ਜ਼ਿਲ੍ਹੇ ਦਾ ਇਹ ਲਾਸਟ ਪਿੰਡ ਇਸ ਸਾਈਡ ਦੇ ਉੱਤੇ, ਤੇ ਇਹ ਤੋਂ ਅੱਗੇ ਬਠਿੰਡਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਤੇ ਮੱਝਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਜ਼ਿਆਦਾ ਗਾਵਾਂ ਹੁੰਦੀਆਂ, ਪਰ ਮੱਝ ਜਿਹੜੀ ਉਹ ਹੁਣ ਤੱਕ ਜਿਹੜੀਆਂ ਹੁਣ ਪਿਛਲੇ ਕੁਝ ਸਮੇਂ ਤੋਂ ਵੀਡੀਓ ਬਣਾਈਆਂ, ਉਹਨਾਂ ਦੇ ਵਿੱਚੋਂ ਅੱਜ ਇੱਕ ਦੂਜੀ ਝੋਟੀ ਦਿਖਾਉਣ ਲੱਗਾ। ਪਹਿਲਾਂ ਵੀ ਇੱਕ ਬੜੀ ਸੋਹਣੀ ਝੋਟੀ ਬਾਈ ਕੋਲ ਵਿਕਰੀ ਵਾਲੀ ਆਈ ਸੀ, ਉਸੇ ਤਰ੍ਹਾਂ ਅੱਜ ਵੀ ਇੱਕ ਸੋਹਣੀ ਝੋਟੀ ਹੈ ਜਿਹੜੀ ਸੂਣ ਵਾਲੀ ਹੈ। ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜਿਹਨੂੰ ਇਹ ਝੋਟੀ, ਇਹ ਮੱਝ ਪਸੰਦ ਆ ਜੂਗੀ, ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਆਓ ਡਿਟੇਲ ਪੁੱਛੀਏ, ਬਾਅਦ ਚ ਇਹਨੂੰ ਫੇਰ ਤੋਰਾਂਗੇ। ਹਾਲਾਂਕਿ ਥਣ ਹਵਾਨਾ ਤੁਹਾਨੂੰ ਐਵੇਂ ਵੀ ਇੱਕ ਵਾਰ ਕਲੀਅਰ ਇਹਦਾ ਹੋ ਜਾਣਾ ਜਦੋਂ ਇਹ ਆਸੇ-ਪਾਸੇ ਨੂੰ ਜਾਂਦੀ ਹੈ। ਸੋਹਣੇ ਢਾਂਚੇ ਦੀ ਝੋਟੀ ਵਿਕਰੀ ਵਾਸਤੇ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ ਬਾਈ, ਅੱਜ ਇੱਕ ਹੋਰ ਝੋਟੀ ਆਪਣੇ ਕੋਲ ਵਿਕਰੀ ਵਾਸਤੇ ਆਈ ਵੀ ਹੈ।
ਹਾਂਜੀ ਬਾਈ।
ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਪੂਰੇ ਕਰਕੇ ਇਹਨੇ ਚੌਕ ਦੇ ਚੱਕ ਲਏ ਕੱਟੀ ਨੇ ਬਾਈ।
ਠੀਕ ਹੈ।
ਤੇ ਆਪੇ ਕੋਹੇ ਨੂਰ ਦੀ ਆ ਬਾਈ, ਅੱਗੇ ਨਵਾਬ ਦਾ ਸੀਮਨ ਲੱਗਿਆ ਹੋਇਆ ਜੀ। ਆਪਣੇ ਖਾਸ ਬੰਦੇ ਤੋਂ ਇਹ ਜਿਹੜਾ ਡਾਕਟਰ ਆਪਣੇ ਘਰੇ ਆਉਂਦਾ ਬਾਈ, ਇਹਦੀ ਮਾਂ ਦੇ ਵੀ ਉਹਦੀ ਆਈ ਕੀਤੀ ਸੀ, ਇਹਦੇ ਵੀ ਉਹਨੇ ਕੀਤੀ ਆ।
ਕਿੰਨਾ ਚਿਰ ਲੈਂਦੀ ਸੀ?
ਤੇ ਬੰਦਿਆਂ ਕੋਲੇ ਵੀ ਮੱਝ ਇੱਕ ਹੀ ਆ ਤੇ ਵੀ ਝੋਟੀ ਜਿਹੜੀ ਹੁੰਦੀ ਆ ਵੀ ਉਹ ਵੇਚ ਹੀ ਦਿੰਦੇ ਆ।
ਠੀਕ ਹੈ।
ਇਸ ਸਾਲ ਉਹਨਾਂ ਨੇ ਮੇਲੇ ਵਾਸਤੇ ਤਿਆਰ ਕੀਤੀ ਸੀ ਐਤਕੀ ਬਾਈ, ਤੇ ਉਦੋਂ ਨਾ ਚੌਕ ਦੇ ਦੰਦ ਸੱਟ ਗਈ ਕੱਟੀ ਇਹ।
ਠੀਕ ਹੈ।
ਹਾਂਜੀ।
ਅੱਛਾ, ਇਹ ਕਿੰਨਾ ਟਾਈਮ ਲਊਗੀ ਸੂਣ 'ਚ?
ਦਿਨ ਇਹਦੇ ਬਾਈ ਹਜੇ 13 ਤਰੀਕ ਨੂੰ ਪੂਰੇ ਆ।
ਠੀਕ ਹੈ।
ਹਜੇ 9 ਦਿਨ ਤਾਂ ਸਿੱਧੇ ਪਏ ਆ, ਬਾਕੀ ਬਾਈ ਜੀ ਜੂ ਤੇ ਡਿਪੈਂਡ ਆ। ਤੇ ਕੱਟੀ ਹਜੇ ਸੌਖੀ ਆ, ਲੈ ਜੂਗੀ ਦਿਨ ਤਾਂ ਬਾਈ।
ਕੀ ਰੇਟ ਰਹੂਗਾ?
ਰੇਟ ਬਾਈ ਫੋਨ ਤੇ ਕਰਾਂਗੇ। ਆਪਾਂ ਵੀ ਵੈਸੇ ਨਾ ਥੋੜਾ ਜਿਹਾ ਘਰ ਦੇ ਰੁਝੇਵੇਂ ਕਾਰਨ 5-4 ਦਿਨਾਂ ਲਈ ਬਾਹਰ ਜਾਣਾ ਸੀਗਾ, ਤੇ ਤਾਂ ਕਰਕੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਕੱਚੀ ਬੰਦਾ ਲੈ ਜੂਗਾ ਬਾਈ, ਜੀ ਜੂ ਲੈ ਆਂਦੇ ਉਹਨਾਂ ਜਾਨਵਰ ਸੌਖਾ ਤੂੰ
ਠੀਕ ਹੈ। ਠੀਕ ਹੈ, ਓਕੇ। ਸੋ ਦੋਸਤੋ, ਇਹਦੇ ਸਿੰਗਾਂ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਢਾਂਚਾ ਇਹਦਾ ਤੁਰਦੀ ਤੋਂ ਤੁਸੀਂ ਹੁਣ ਦੇਖ ਲਓਗੇ। ਸੂਆ ਪਹਿਲਾ, ਦੋ ਦੰਦ ਕੰਪਲੀਟ ਹੈ ਤੇ ਚੌਗ ਵਾਲੇ ਚੱਕ ਰਹੀ ਹੈ, ਮਤਲਬ ਚਾਰ ਦੰਦ ਝੋਟੀ ਹੈ ਇਸ ਟਾਈਮ। ਇੱਥੇ ਅੰਦਰ ਹੀ ਤੋਰ ਬਈ। ਸੋ ਸਟਰਕਚਰ ਇਹਦਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਕਟਿੰਗ ਬਾਈ ਨੇ ਕਰਤੀ ਸੀ। ਥਣਾਂ 'ਚ ਬਿੱਥੀ ਸੋਹਣੀ ਹੈ, ਬਾਕੀ ਹਵਾਨਾ ਜਿਹੜਾ ਉਹ ਬਹੁਤ ਸੋਹਣਾ ਕੱਢੂਗੀ। ਹਜੇ ਦਿਨ ਤਾਂ ਪਏ ਆ ਦੱਸੋ, ਜੇ ਬਾਈ ਜਿਹੜੇ ਹਿਸਾਬ ਤੇ ਦਿਨ ਦੱਸਦਾ ਉਸ ਹਿਸਾਬ ਤੇ ਦੇਖਦੇ ਆ ਤਾਂ ਜੇ 5 ਦਿਨ ਪਏ ਆ ਦਿਨ ਪੂਰੇ ਹੋਣ 'ਚ, ਪਰ ਸੋ ਹਜੇ ਦਿਨ ਕੁਛ ਉੱਤੇ ਵੀ ਪਸ਼ੂ ਲੈ ਜਾਂਦਾ।
ਹਜੇ ਪੂਰਾ ਪਾੜਾ ਵੀ ਨਹੀਂ ਤੋੜਿਆ ਕੱਟੀ ਨੇ ਬਾਈ, ਮੂੰਹ ਮਾਨੀ ਬਹੁਤ ਜ਼ਿਆਦਾ ਸੋਹਣੀ।
ਵੈਸੇ ਰੁੱਤ ਗਰਮੀ ਦੀ ਹੈ, ਤੁਸੀਂ ਉਹਦੇ ਹਿਸਾਬ ਤੇ ਜੱਜਮੈਂਟ ਕਰਿਓ। ਘੁਮਾ ਲਾ ਬਾਈ ਇੱਕੋ ਫੇਰ। ਸੋ ਸਟਰਕਚਰ ਖੁੱਲਾ ਡੁੱਲਾ, ਹਵਾਨਾ ਵੀ ਚੰਗਾ ਢਿੱਲ ਵਾਲਾ ਹਵਾਨਾ, ਹਜੇ ਹਵਾਨਾ ਹੋਰ ਖੋਲੂਗੀ ਝੋਟੀ ਜਦੋਂ ਸੂਣ ਦੇ ਨੇੜੇ ਆਊਗੀ। ਦਿਨ ਹਜੇ ਇਹ ਝੋਟੀ ਲੈਂਦੀ ਹੈ। ਘੁਮਾ ਲਾ ਇੱਥੋਂ ਬਈ ਇੱਕ ਵਾਰ।
ਭਾਵੇਂ ਖੁੱਲੀ ਛੱਡ ਦਿਓ ਬਾਈ, ਨਾ ਕਿਸੇ ਨਾਲ ਭਿੜਨਾ ਨਾ ਗੇੜਾ ਦੇਣਾ, ਏਡੀ ਠੰਡੀ ਸੀਲ ਸਾਡੀ ਗੱਲਾਂ ਦੀ।
ਠੀਕ ਹੈ।
ਗਾਈਂ ਵਾਲਾ ਹਿਸਾਬ ਹੋ, ਮੈਂ ਥੱਲੇ ਬਹਿ ਜਾਓ ਬਾਈ।
ਸੋ ਸਟਰਕਚਰ ਫੇਰ ਇਹਦਾ ਦੇਖੋ ਤੁਸੀਂ, ਬਾਈ ਕਹਿੰਦਾ ਵੀ ਗਾਵਾਂ ਵਾਲਾ ਹੀ ਇਹਦਾ ਹਿਸਾਬ ਹੈ, ਭਾਵੇਂ ਇਸੇ ਤਰ੍ਹਾਂ ਥੱਲੇ ਬੈਠ ਜਾਓ। ਸਟਰਕਚਰ ਦੋਸਤੋ ਫੇਰ ਦੇਖੋ ਇਹਦਾ, ਬਹੁਤ ਸੋਹਣੀ ਝੋਟੀ, ਖੜਨੀ ਖੁੜਨੀ ਬੜੀ ਚੰਗੀ ਹੈ, ਸੀਲ ਸ਼ਰੀਫ ਹੈ।
ਨਹੀਂ, ਪਹਿਲਾਂ ਕੱਟੀਆਂ ਨੇੜੇ ਨਹੀਂ ਲੱਗਣ ਦਿੰਦੀਆਂ ਬਾਈ।
ਸਹੀ ਹੈ। ਸੋ ਦੋਸਤੋ ਲੱਤਾਂ
ਡਿਜ਼ਾਈਨ ਕੱਟੀਆਂ ਇਹ ਗਾਂਆਂ ਨੂੰ ਲੇਵਾ ਤਿਆਰ ਕਰਨਾ ਵੀਰੇ।
ਸਾਈਡ ਤੋਂ ਤੁਹਾਨੂੰ ਨਾੜਾਂ ਵੀ ਦਿਸਣਗੀਆਂ, ਬਾਕੀ ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਹਵਾਨਾ ਇਹਦਾ ਦੇਖ ਸਕਦੇ ਹੋ। ਲਿਆ ਬਾਈ। ਸੋ ਇਹ ਝੋਟੀ ਦੋਸਤੋ ਵਿਕਾਊ।
ਅੱਗੇ ਤੋਂ ਲੈ ਕੇ ਪੂਛ ਤੱਕ ਬਾਈ ਇੱਕ ਪਾਸੇ ਦੀ ਹੱਥ ਧਰਾ ਨਹੀਂ ਕੱਟੀ। ਕੰਨ ਵੀ ਐਡੀ ਪਤਲੀ ਆ। ਚੱਲ ਲਾਤੀ ਨੂੰ ਥੋੜਾ ਮੈਂ।
ਸੋ ਦੋਸਤੋ ਫੇਰ ਤੁਸੀਂ ਇਹਦਾ ਸਟਰਕਚਰ ਦੇਖੋ। ਥਣਾਂ 'ਚ ਬਿੱਥੀ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਤੁਸੀਂ ਅਗਲੇ ਥਣਾਂ ਦੇ ਵਿੱਚ ਬਿੱਥੀ ਪਿਛਲਿਆਂ ਦੇ ਮੁਕਾਬਲੇ ਦੇਖ ਲਓ ਜੀ।
ਅਗਾੜੀ ਵੀ
ਇਦਾਂ ਦਾ ਥਣ ਦਾ ਡਿਜ਼ਾਈਨ ਆ। ਹਜੇ ਬਿਲਕੁਲ ਜੋਸ਼ ਨਹੀਂ ਦਿਸਦਾ ਥਣਾਂ ਦੇ ਵਿੱਚ, ਕਿਉਂਕਿ ਅਜੇ ਦਿਨ ਲਊਗੀ ਝੋਟੀ। ਅਗਾੜੀ ਕਿੰਨੀ ਕੁ ਰੱਖੂਗੀ ਉਹ ਤੁਸੀਂ ਦੇਖ ਲਓ। ਸੁਭਾਅ ਦੀ ਸੀਲ ਸ਼ਰੀਫ ਆ, ਉਹਦਾ ਅੰਦਾਜ਼ਾ ਤੁਹਾਨੂੰ ਇੱਥੋਂ ਹੁੰਦਾ ਹੋਣਾ, ਤੇ ਸਿੰਗ ਇਹਦਾ ਬਿਲਕੁਲ ਕੁੰਡਾ ਦਿਸਦਾ। ਉਹ ਢਾਂਚਾ ਫੇਰ ਦੇਖੋ, ਹਵਾਨਾ ਦੱਸੋ ਇੱਥੇ ਬਈ ਛੱਡ ਦੀ, ਹੱਥ ਨਾ ਮਾਰੀ, ਮਾੜੀ ਪੂਛ ਫੜ ਲੈ ਪਿੰਡੇ ਤੇ ਹੱਥ ਮਾਰ ਕੇ। ਸੋ ਹੁਣ ਤੁਸੀਂ ਹਵਾਨੇ ਦਾ ਡਿਜ਼ਾਈਨ ਦੇਖ ਲਓ, ਹਾਲਾਂਕਿ ਥੋੜਾ ਜਿਹਾ ਪੈਰ ਅੱਗੇ ਪਿੱਛੇ ਹੈ, ਫਿਰ ਮਾੜੀ ਜਿਹੀ ਹਿਲਾ ਦਿਓ। ਸੋ ਇਦਾਂ ਦਾ ਰੁਖ ਦੋਸਤੋ ਹਵਾਨੇ ਦਾ, ਠੀਕ ਹੈ ਬਈ, ਓਕੇ। ਸੋ ਪੂਰਾ ਵਧੀਆ ਹਵਾਨਾ ਇੱਥੋਂ ਦਿਸ ਰਿਹਾ ਹੁਣ। ਸੋ ਆਸ ਹੈ ਵੀ ਸੋਹਣੀ ਝੋਟੀ ਤਿਆਰ ਹੋਊਗੀ, ਬਾਕੀ ਜਿਹਨੂੰ ਸਮਝ ਆਉਂਦੀ ਹੈ।
ਬਾਕੀ ਤਾਂ ਬਾਈ ਚਲੋ ਆਪਣੀ ਕਿਸੇ ਨਾਲ ਕੋਈ ਜਦਾਈ ਨਹੀਂ ਹਨਾ। ਇਹੋ ਜਿਹੀ ਕੱਟੀ ਬਾਈ ਵੇਚਣ ਨੂੰ ਜੀ ਨਹੀਂ ਕਰਦਾ ਬੰਦੇ ਦਾ, ਇੰਨੀ ਸੋਹਣੀ ਤਿਆਰ ਕਰਕੇ। ਸਕਿਨ ਦੇਖ ਲਓ ਬਾਈ, ਇੰਨੀ ਜ਼ਿਆਦਾ ਸਹੀ ਹੈ, ਐ ਕਾਗਜ਼ ਵਰਗਾ ਪਿੰਡਾ ਕੱਟੀ ਦਾ।
ਠੀਕ ਹੈ। ਸੋ ਅੱਜ ਦੀ ਵੀਡੀਓ ਦਾ ਦੋਸਤੋ ਇੱਕ ਹੀ ਨਗ ਸੀ ਜਿਹੜਾ ਵਿਕਰੀ ਵਾਸਤੇ ਸੀ, ਤੁਸੀਂ ਆ ਕੇ ਤਸੱਲੀ ਕਰਕੇ ਖਰੀਦ ਲਓਗੇ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।